ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਲਾਰ ਮਹਲਾ ਪਹਿਲਾ। ਮੁਆ ਪਿਆਰ ਪ੍ਰੀਤ ਮੁਈ, ਮੁਆ ਵੈਰ ਵਾਦੀ। ਵਨ ਗਿਆ ਰੂਪ ਵਿਣਸਿਆ, ਦੁਖੀ ਦੇਹ ਰੁਲੀ। ਖਿਤੋ ਆਇਆ ਕਹਿ ਗਿਆ, ਕਹਿਨੋ ਸਿਓ ਕਹਿਸੀ। ਮਨ ਮੁਖ ਗਲਾ ਗੋਇਆ, ਕੀਤਾ ਚਾਉ ਰਲੀ। ਨਾਨਕ ਸੱਚੇ ਨਾਮ ਬਿਨ, ਸਿਰ ਖਰ ਪਤ ਪਾਟੀ। ਪੌੜੀ। ਅੰਮ੍ਰਿਤ ਨਾਮ ਸਦਾ ਸੁਖ ਦਾਤਾ, ਅੰਤੇ ਹੋਏ ਸਖਾਈ। ਬਾਝ ਗੁਰੂ ਜਗਤ ਬਉਰਾ ਨਾ, ਨਾਵੈ ਸਾਰ ਨਾ ਪਾਈ। ਸਤਿਗੁਰ ਸੇਵਹਿ ਸੇ ਪਰਵਾਣ, ਜਿਨ ਜੋਤੀ ਜੋਤ ਮਿਲਾਈ। ਸੋ ਸਾਹਿਬ ਸੋ ਸੇਵਕ ਤੇਹਾ, ਜਿਸ ਭਾਣਾ ਮਨ ਵਸਾਈ। ਆਪਣੇ ਭਾਣੈ ਕਹੋ ਕਿਨ ਸੁਖ ਪਾਇਆ, ਅੰਧਾ ਅੰਧ ਕਮਾਈ। ਵੇਖਿਆ ਕਦੇ ਹੀ ਰਜੈ ਨਾਹੀ, ਮੂਰਖ ਭੁਖ ਨਾ ਜਾਈ। ਦੂਜੈ ਸਭ ਕੋ ਲਗ ਵਿਗਤਾ, ਬਿਨ ਸਤਿਗੁਰ ਬੂਝ ਨ ਪਾਈ। ਸਤਿਗੁਰ ਸੇਵੇ ਸੋ ਸੁਖ ਪਾਏ, ਜਿਸਨੂੰ ਕਿਰਪਾ ਕਰੇ ਰਜਾਈ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਲਾਰ ਮਹਲਾ ਪਹਿਲਾ। ਮੁਆ ਪਿਆਰ ਪ੍ਰੀਤ ਮੁਈ, ਮੁਆ ਵੈਰ ਵਾਦੀ। ਵਨ ਗਿਆ ਰੂਪ ਵਿਣਸਿਆ, ਦੁਖੀ ਦੇਹ ਰੁਲੀ। ਖਿਤੋ ਆਇਆ ਕਹਿ ਗਿਆ, ਕਹਿਨੋ ਸਿਓ ਕਹਿਸੀ। ਮਨ ਮੁਖ ਗਲਾ ਗੋਇਆ, ਕੀਤਾ ਚਾਉ ਰਲੀ। ਨਾਨਕ ਸੱਚੇ ਨਾਮ ਬਿਨ, ਸਿਰ ਖਰ ਪਤ ਪਾਟੀ। ਪੌੜੀ। ਅੰਮ੍ਰਿਤ ਨਾਮ ਸਦਾ ਸੁਖ ਦਾਤਾ, ਅੰਤੇ ਹੋਏ ਸਖਾਈ। ਬਾਝ ਗੁਰੂ ਜਗਤ ਬਉਰਾ ਨਾ, ਨਾਵੈ ਸਾਰ ਨਾ ਪਾਈ। ਸਤਿਗੁਰ ਸੇਵਹਿ ਸੇ ਪਰਵਾਣ, ਜਿਨ ਜੋਤੀ ਜੋਤ ਮਿਲਾਈ। ਸੋ ਸਾਹਿਬ ਸੋ ਸੇਵਕ ਤੇਹਾ, ਜਿਸ ਭਾਣਾ ਮਨ ਵਸਾਈ। ਆਪਣੇ ਭਾਣੈ ਕਹੋ ਕਿਨ ਸੁਖ ਪਾਇਆ, ਅੰਧਾ ਅੰਧ ਕਮਾਈ।
ਵਿਖਿਆ ਕਦੇ ਹੀ ਰਜੈ ਨਾਹੀ, ਮੂਰਖ ਭੁਖ ਨਾ ਜਾਈ। ਦੂਜੈ ਸਭ ਕੋ ਲਗ ਵਿਗਤਾ, ਬਿਨ ਸਤਿਗੁਰ ਬੂਝ ਨ ਪਾਈ। ਸਤਿਗੁਰ ਸੇਵੇ ਸੋ ਸੁਖ ਪਾਏ, ਜਿਸਨੂੰ ਕਿਰਪਾ ਕਰੇ ਰਜਾਈ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਲਾਰ ਮਹਲਾ ਪਹਿਲਾ। ਮੁਆ ਪਿਆਰ ਪ੍ਰੀਤ ਮੁਈ, ਮੁਆ ਵੈਰ ਵਾਦੀ। ਵਨ ਗਿਆ ਰੂਪ ਵਿਣਸਿਆ, ਦੁਖੀ ਦੇਹ ਰੁਲੀ। ਖਿਤੋ ਆਇਆ ਕਹਿ ਗਿਆ, ਕਹਿਨੋ ਸਿਓ ਕਹਿਸੀ। ਮਨ ਮੁਖ ਗਲਾ ਗੋਈਆ, ਕੀਤਾ ਚਾਉ ਰਲੀ। ਨਾਨਕ ਸੱਚੇ ਨਾਮ ਬਿਨ, ਸਿਰ ਖਰ ਪਤ ਪਾਟੀ। ਪੌੜੀ। ਅੰਮ੍ਰਿਤ ਨਾਮ ਸਦਾ ਸੁਖ ਦਾਤਾ, ਅੰਤੇ ਹੋਏ ਸਖਾਈ। ਬਾਝ ਗੁਰੂ ਜਗਤ ਬਉਰਾ ਨਾ, ਨਾਵੈ ਸਾਰ ਨ ਪਾਈ। ਸਤਿਗੁਰ ਸੇਵਹਿ ਸੇ ਪਰਵਾਣ, ਜਿਨ ਜੋਤੀ ਜੋਤ ਮਿਲਾਈ। ਸੋ ਸਾਹਿਬ ਸੋ ਸੇਵਕ ਤੇਹਾ, ਜਿਸ ਭਾਣਾ ਮਨ ਵਸਾਈ। ਆਪਣੇ ਭਾਣੈ ਕਹੋ ਕਿਨ ਸੁਖ ਪਾਇਆ, ਅੰਧਾ ਅੰਧ ਕਮਾਈ। ਵਿਖਿਆ ਕਦੇ ਹੀ ਰਜੈ ਨਾਹੀ, ਮੂਰਖ ਭੁਖ ਨਾ ਜਾਈ। ਦੂਜੈ ਸਭ ਕੋ ਲਗ ਵਿਗਤਾ, ਬਿਨ ਸਤਿਗੁਰ ਬੂਝ ਨ ਪਾਈ। ਸਤਿਗੁਰ ਸੇਵੇ ਸੋ ਸੁਖ ਪਾਏ, ਜਿਸਨੂੰ ਕਿਰਪਾ ਕਰੇ ਰਜਾਈ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਲਾਰ ਮਹਲਾ ਪਹਿਲਾ। ਮੁਆ ਪਿਆਰ ਪ੍ਰੀਤ ਮੁਈ, ਮੁਆ ਵੈਰ ਵਾਦੀ। ਵਨ ਗਿਆ ਰੂਪ ਵਿਣਸਿਆ, ਦੁਖੀ ਦੇਹ ਰੁਲੀ। ਖਿਤੋ ਆਇਆ ਕਹਿ ਗਿਆ, ਕਹਿਨੋ ਸਿਓ ਕਹਿਸੀ। ਮਨ ਮੁਖ ਗਲਾ ਗੋਈਆ, ਕੀਤਾ ਚਾਉ ਰਲੀ। ਨਾਨਕ ਸੱਚੇ ਨਾਮ ਬਿਨ, ਸਿਰ ਖਰ ਪਤ ਪਾਟੀ। ਪੌੜੀ। ਅੰਮ੍ਰਿਤ ਨਾਮ ਸਦਾ ਸੁਖ ਦਾਤਾ, ਅੰਤੇ ਹੋਏ ਸਖਾਈ।
ਬਾਝ ਗੁਰੂ ਜਗਤ ਬਉਰਾਨਾ, ਨਾਵੈ ਸਾਰ ਨ ਪਾਈ। ਸਤਿਗੁਰ ਸੇਵਹਿ ਸੇ ਪਰਵਾਣ, ਜਿਨ ਜੋਤੀ ਜੋਤ ਮਿਲਾਈ। ਸੋ ਸਾਹਿਬ ਸੋ ਸੇਵਕ ਤੇਹਾ, ਜਿਸ ਭਾਣਾ ਮਨ ਵਸਾਈ। ਆਪਣੇ ਭਾਣੈ ਕਹੋ ਕਿਨ ਸੁਖ ਪਾਇਆ, ਅੰਧਾ ਅੰਧ ਕਮਾਈ। ਵਿਖਿਆ ਕਦੇ ਹੀ ਰਜੈ ਨਾਹੀ, ਮੂਰਖ ਭੁਖ ਨਾ ਜਾਈ। ਦੂਜੈ ਸਭ ਕੋ ਲਗ ਵਿਗਤਾ, ਬਿਨ ਸਤਿਗੁਰ ਬੂਝ ਨ ਪਾਈ। ਸਤਿਗੁਰ ਸੇਵੇ ਸੋ ਸੁਖ ਪਾਏ, ਜਿਸਨੂੰ ਕਿਰਪਾ ਕਰੇ ਰਜਾਈ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਲਾਰ ਮਹਲਾ ਪਹਿਲਾ। ਮੁਆ ਪਿਆਰ ਪ੍ਰੀਤ ਮੁਈ, ਮੁਆ ਵੈਰ ਵਾਦੀ। ਵਨ ਗਿਆ ਰੂਪ ਵਿਣਸਿਆ, ਦੁਖੀ ਦੇਹ ਰੁਲੀ। ਖਿਤੋ ਆਇਆ ਕਹਿ ਗਿਆ, ਕਹਿਨੋ ਸਿਓ ਕਹਿਸੀ। ਮਨ ਮੁਖ ਗਲਾ ਗੋਇਆ, ਕੀਤਾ ਚਾਉ ਰਲੀ। ਨਾਨਕ ਸੱਚੇ ਨਾਮ ਬਿਨ, ਸਿਰ ਖਰ ਪਤ ਪਾਟੀ। ਪੌੜੀ। ਅੰਮ੍ਰਿਤ ਨਾਮ ਸਦਾ ਸੁਖ ਦਾਤਾ, ਅੰਤੇ ਹੋਏ ਸਖਾਈ। ਬਾਝ ਗੁਰੂ ਜਗਤ ਬਉਰਾਨਾ, ਨਾਵੈ ਸਾਰ ਨ ਪਾਈ। ਸਤਿਗੁਰ ਸੇਵਹਿ ਸੇ ਪਰਵਾਣ, ਜਿਨ ਜੋਤੀ ਜੋਤ ਮਿਲਾਈ। ਸੋ ਸਾਹਿਬ ਸੋ ਸੇਵਕ ਤੇਹਾ, ਜਿਸ ਭਾਣਾ ਮਨ ਵਸਾਈ। ਆਪਣੇ ਭਾਣੈ ਕਹੋ ਕਿਨ ਸੁਖ ਪਾਇਆ, ਅੰਧਾ ਅੰਧ ਕਮਾਈ। ਵਿਖਿਆ ਕਦੇ ਹੀ ਰਜੈ ਨਾਹੀ, ਮੂਰਖ ਭੁਖ ਨਾ ਜਾਈ। ਦੂਜੈ ਸਭ ਕੋ ਲਗ ਵਿਗਤਾ, ਬਿਨ ਸਤਿਗੁਰ ਬੂਝ ਨ ਪਾਈ। ਸਤਿਗੁਰ ਸੇਵੇ ਸੋ ਸੁਖ ਪਾਏ, ਜਿਸਨੂੰ ਕਿਰਪਾ ਕਰੇ ਰਜਾਈ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਲਾਰ ਮਹਲਾ ਪਹਿਲਾ। ਮੁਆ ਪਿਆਰ ਪ੍ਰੀਤ ਮੁਈ, ਮੁਆ ਵੈਰ ਵਾਦੀ। ਵਨ ਗਿਆ ਰੂਪ ਵਿਣਸਿਆ, ਦੁਖੀ ਦੇਹ ਰੁਲੀ। ਖਿਤੋ ਆਇਆ ਕਹਿ ਗਿਆ, ਕਹਿਨੋ ਸਿਓ ਕਹਿਸੀ। ਮਨ ਮੁਖ ਗਲਾ ਗੋਇਆ, ਕੀਤਾ ਚਾਉ ਰਲੀ। ਨਾਨਕ ਸੱਚੇ ਨਾਮ ਬਿਨ, ਸਿਰ ਖਰ ਪਤ ਪਾਟੀ।
ਪੌੜੀ। ਅੰਮ੍ਰਿਤ ਨਾਮ ਸਦਾ ਸੁਖ ਦਾਤਾ, ਅੰਤੇ ਹੋਏ ਸਖਾਈ। ਬਾਝ ਗੁਰੂ ਜਗਤ ਬਉਰਾ ਨਾ, ਨਾਵੈ ਸਾਰ ਨ ਪਾਈ। ਸਤਿਗੁਰ ਸੇਵਹਿ ਸੇ ਪਰਵਾਣ, ਜਿਨ ਜੋਤੀ ਜੋਤ ਮਿਲਾਈ। ਸੋ ਸਾਹਿਬ ਸੋ ਸੇਵਕ ਤੇਹਾ, ਜਿਸ ਭਾਣਾ ਮਨ ਵਸਾਈ। ਆਪਣੇ ਭਾਣੈ ਕਹੋ ਕਿਨ ਸੁਖ ਪਾਇਆ, ਅੰਧਾ ਅੰਧ ਕਮਾਈ। ਵਿਖਿਆ ਕਦੇ ਹੀ ਰਜੈ ਨਾਹੀ, ਮੂਰਖ ਭੁਖ ਨਾ ਜਾਈ। ਦੂਜੈ ਸਭ ਕੋ ਲਗ ਵਿਗਤਾ, ਬਿਨ ਸਤਿਗੁਰ ਬੂਝ ਨ ਪਾਈ। ਸਤਿਗੁਰ ਸੇਵੇ ਸੋ ਸੁਖ ਪਾਏ, ਜਿਸਨੂੰ ਕਿਰਪਾ ਕਰੇ ਰਜਾਈ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਲਾਰ ਮਹਲਾ ਪਹਿਲਾ। ਮੁਆ ਪਿਆਰ ਪ੍ਰੀਤ ਮੁਈ, ਮੁਆ ਵੈਰ ਵਾਦੀ। ਵਨ ਗਿਆ ਰੂਪ ਵਿਣਸਿਆ, ਦੁਖੀ ਦੇਹ ਰੁਲੀ। ਖਿਤੋ ਆਇਆ ਕਹਿ ਗਿਆ, ਕਹਿਨੋ ਸਿਓ ਕਹਿਸੀ। ਮਨਮੁਖ ਗਲਾ ਗੋਈਆ, ਕੀਤਾ ਚਾਉ ਰਲੀ। ਨਾਨਕ ਸੱਚੇ ਨਾਮ ਬਿਨ, ਸਿਰ ਖਰ ਪਤ ਪਾਟੀ। ਪੌੜੀ। ਅੰਮ੍ਰਿਤ ਨਾਮ ਸਦਾ ਸੁਖ ਦਾਤਾ, ਅੰਤੇ ਹੋਏ ਸਖਾਈ। ਬਾਝ ਗੁਰੂ ਜਗਤ ਬਉਰਾ ਨਾ, ਨਾਵੈ ਸਾਰ ਨ ਪਾਈ। ਸਤਿਗੁਰ ਸੇਵਹਿ ਸੇ ਪਰਵਾਣ, ਜਿਨ ਜੋਤੀ ਜੋਤ ਮਿਲਾਈ। ਸੋ ਸਾਹਿਬ ਸੋ ਸੇਵਕ ਤੇਹਾ, ਜਿਸ ਭਾਣਾ ਮਨ ਵਸਾਈ। ਆਪਣੇ ਭਾਣੈ ਕਹੋ ਕਿਨ ਸੁਖ ਪਾਇਆ, ਅੰਧਾ ਅੰਧ ਕਮਾਈ। ਵਿਖਿਆ ਕਦੇ ਹੀ ਰਜੈ ਨਾਹੀ, ਮੂਰਖ ਭੁਖ ਨਾ ਜਾਈ। ਦੂਜੈ ਸਭ ਕੋ ਲਗ ਵਿਗਤਾ, ਬਿਨ ਸਤਿਗੁਰ ਬੂਝ ਨ ਪਾਈ। ਸਤਿਗੁਰ ਸੇਵੇ ਸੋ ਸੁਖ ਪਾਏ, ਜਿਸਨੂੰ ਕਿਰਪਾ ਕਰੇ ਰਜਾਈ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਮਲਾਰ ਮਹਲਾ ਪਹਿਲਾ। ਮੁਆ ਪਿਆਰ ਪ੍ਰੀਤ ਮੁਈ, ਮੁਆ ਵੈਰ ਵਾਦੀ। ਵਨ ਗਿਆ ਰੂਪ ਵਿਣਸਿਆ, ਦੁਖੀ ਦੇਹ ਰੁਲੀ। ਖਿਤੋ ਆਇਆ ਕਹਿ ਗਿਆ, ਕਹਿਨੋ ਸਿਓ ਕਹਿਸੀ। ਮਨ ਮੁਖ ਗਲਾ ਗੋਇਆ, ਕੀਤਾ ਚੌਰਲੀ। ਨਾਨਕ ਸੱਚੇ ਨਾਮ ਬਿਨ, ਸਿਰ ਖਰ ਪਤ ਪਾਟੀ। ਪੌੜੀ। ਅੰਮ੍ਰਿਤ ਨਾਮ ਸਦਾ ਸੁਖ ਦਾਤਾ, ਅੰਤੇ ਹੋਏ ਸਖਾਈ। ਬਾਜ ਗੁਰੂ ਜਗਤ ਬਉਰਾਨਾ, ਨਾਵੈ ਸਾਰ ਨ ਪਾਈ। ਸਤਿਗੁਰ ਸੇਵਹਿ ਸੇ ਪਰਵਾਣ, ਜਿਨ ਜੋਤੀ ਜੋਤ ਮਿਲਾਈ। ਸੋ ਸਾਹਿਬ ਸੋ ਸੇਵਕ ਤੇਹਾ, ਜਿਸ ਭਾਣਾ ਮਨ ਵਸਾਈ। ਆਪਣੇ ਭਾਣੈ ਕਹੋ ਕਿਨ ਸੁਖ ਪਾਇਆ, ਅੰਧਾ ਅੰਧ ਕਮਾਈ। ਵਿਖਿਆ ਕਦੇ ਹੀ ਰਜੈ ਨਾਹੀ, ਮੂਰਖ ਭੁਖ ਨਾ ਜਾਈ। ਦੂਜੈ ਸਭ ਕੋ ਲਗ ਵਿਗਤਾ, ਬਿਨ ਸਤਿਗੁਰ ਬੂਝ ਨ ਪਾਈ। ਸਤਿਗੁਰ ਸੇਵੇ ਸੋ ਸੁਖ ਪਾਏ, ਜਿਸਨੂੰ ਕਿਰਪਾ ਕਰੇ ਰਜਾਈ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਲਾਰ ਮਹਲਾ ਪਹਿਲਾ। ਮੁਆ ਪਿਆਰ ਪ੍ਰੀਤ ਮੁਈ, ਮੁਆ ਵੈਰ ਵਾਦੀ। ਵਨ ਗਿਆ ਰੂਪ ਵਿਣਸਿਆ, ਦੁਖੀ ਦੇਹ ਰੁਲੀ। ਖਿਤੋ ਆਇਆ ਕਹਿ ਗਿਆ, ਕਹਿਨੋ ਸਿਓ ਕਹਿਸੀ। ਮਨ ਮੁਖ ਗਲਾ ਗੋਇਆ, ਕੀਤਾ ਚੌਰਲੀ। ਨਾਨਕ ਸੱਚੇ ਨਾਮ ਬਿਨ, ਸਿਰ ਖਰ ਪਤ ਪਾਟੀ। ਪੌੜੀ। ਅੰਮ੍ਰਿਤ ਨਾਮ ਸਦਾ ਸੁਖ ਦਾਤਾ, ਅੰਤੇ ਹੋਏ ਸਖਾਈ। ਬਾਜ ਗੁਰੂ ਜਗਤ ਬਉਰਾਨਾ, ਨਾਵੈ ਸਾਰ ਨ ਪਾਈ। ਸਤਿਗੁਰ ਸੇਵਹਿ ਸੇ ਪਰਵਾਣ, ਜਿਨ ਜੋਤੀ ਜੋਤ ਮਿਲਾਈ। ਸੋ ਸਾਹਿਬ ਸੋ ਸੇਵਕ ਤੇਹਾ, ਜਿਸ ਭਾਣਾ ਮਨ ਵਸਾਈ। ਆਪਣੇ ਭਾਣੈ ਕਹੋ ਕਿਨ ਸੁਖ ਪਾਇਆ, ਅੰਧਾ ਅੰਧ ਕਮਾਈ।
ਵਿਖਿਆ ਕਦੇ ਹੀ ਰਜੈ ਨਾਹੀ, ਮੂਰਖ ਭੁਖ ਨਾ ਜਾਈ। ਦੂਜੈ ਸਭ ਕੋ ਲਗ ਵਿਗਤਾ, ਬਿਨ ਸਤਿਗੁਰ ਬੂਝ ਨ ਪਾਈ। ਸਤਿਗੁਰ ਸੇਵੇ ਸੋ ਸੁਖ ਪਾਏ, ਜਿਸਨੂੰ ਕਿਰਪਾ ਕਰੇ ਰਜਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।